ਜਿਹੜੀ ਦਸ ਦਿਨ ਦੀ ਤਨਖਾਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀ ਸੀ, ਉਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਵੀ ਤੇ ਬਾਕੀ ਨਾਲ ਜਿਹੜੇ ਸਾਡੇ ਸੀਨੀਅਰ ਲੀਡਰ ਸਾਹਿਬਾਨ ਹੈ, ਸਾਰਿਆਂ ਨੇ ਗੁਰੂ ਦੇ ਓਟ ਆਸਰੇ ਦੇ ਨਾਲ ਅੱਜ ਸ਼੍ਰੀ ਮੁਕਤਸਰ ਸਾਹਿਬ ਦੀ ਜਿਹੜੀ ਇਤਿਹਾਸਕ ਧਰਤੀ ਹੈ, ਉੱਥੇ ਸੰਪੂਰਨ ਕਰ ਦਿੱਤੀ। ਦਸ ਵਜੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸਾਰੀ ਲੀਡਰਸ਼ਿਪ ਪਹੁੰਚ ਕੇ ਤੇ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਅਰਦਾਸ ਕਰਾਏਗੀ ਤੇ ਫਿਰ ਸਾਰੀ ਜਿਹੜੀ ਸੇਵਾ ਉਹ ਸੰਪੂਰਨ ਹੋਏਗੀ। ਪਰ ਲਗਾਤਾਰ ਸਾਜ਼ਿਸ਼ਾਂ ਇਹੋ ਜਿਹੀਆਂ ਹੁੰਦੀਆਂ ਹੈ ਕਿ ਡਰ ਹਾਲੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਹੀ ਹੈ ਕਿ ਕਿਤੇ ਇਹ ਨਾ ਚੋਣ ਪ੍ਰਚਾਰ ਦੇ ਵਿੱਚ ਆ ਜਾਵੇ। ਆ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਪਹਿਲਾਂ ਤਾਂ ਇਹਦਾ ਆਧਾਰ ਹੀ ਗਲਤ ਸੀ। ਇਹ ਸਿਰਫ ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨ ਵਾਸਤੇ ਇੱਕ ਸਾਜ਼ਿਸ਼ ਤਹਿਤ ਉਸ ਵੇਲੇ ਦੀ ਕਾਂਗਰਸ ਗਵਰਨਮੈਂਟ ਨੇ ਇਹ ਐਕਟ ਬਣਾਇਆ ਸੀ, ਕਿਉਂਕਿ ਹਾਲੇ ਤੱਕ ਉੱਨੀ ਸੌ ਪੱਚੀ ਦਾ ਸਿੱਖ ਗੁਰਦੁਆਰਾ ਐਕਟ ਜਿਹੜਾ ਉਹ ਉਸੇ ਤਰੀਕੇ ਕਾਇਮ ਹੈ। ਜਿਹੜੇ ਗੁਰਦੁਆਰਿਆਂ ਦੇ ਅੱਜ ਵੀ ਜਿਹੜਾ ਲੀਗਲ ਕੰਟਰੋਲ ਹੈ, ਉਹ ਤਾਂ ਅੱਜ ਵੀ ਹੱਕ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਣਦਾ। ਪਰ ਹਰਿਆਣਾ ਦੇ ਵਿੱਚ ਬੀਜੇਪੀ ਸਰਕਾਰ ਨੇ ਧੱਕੇ ਨਾਲ ਸਰਕਾਰੀ ਨੁਮਾਇੰਦੇ ਨਾਮਜ਼ਦ ਕਰਕੇ ਵੱਖਰੀ ਕਮੇਟੀ ਦੇ ਨੁਮਾਇੰਦੇ ਬਣਾਏ ਤੇ ਉਹਨਾਂ ਨੂੰ ਕਬਜ਼ਾ ਉੱਨੀ ਸੌ ਪੱਚੀ ਦੇ ਐਕਟ ਦੇ ਗੁਰਦੁਆਰੇ ਦਾ ਦੇ ਦਿੱਤਾ। ਪਹਿਲਾਂ ਤਾਂ ਅਸੀਂ ਵੈਸੇ ਹੀ ਇਸ ਗੱਲ ਦਾ ਸ਼ੁਰੂ ਤੋਂ ਵਿਰੋਧ ਕਰਦੇ ਹਾਂ ਕਿ ਇਹ ਇਲੀਗਲ ਕੰਮ। ਹੁਣ ਕੱਲ੍ਹ ਨੋਟੀਫਿਕੇਸ਼ਨ ਹੋਇਆ, ਨੋਟੀਫਿਕੇਸ਼ਨ ਦੇ ਵਿੱਚ ਇੱਕ ਬਹੁਤ ਵੱਡਾ ਇਲੀਗਲ ਤੇ ਅਨਕਨਸਟੀਟਿਊਸ਼ਨਲ, ਗੈਰ ਸੰਵਿਧਾਨਿਕ ਤੇ ਗੈਰ ਕਾਨੂੰਨੀ ਕੰਮ ਕੀਤਾ ਗਿਆ ਕਿ ਨੋਟੀਫਿਕੇਸ਼ਨ ਦੇ ਵਿੱਚ ਇਹ ਚੀਜ਼ ਮੈਂਸ਼ਨ ਕੀਤੀ ਗਈ ਹੈ ਕਿ ਰਿਪਰੈਜ਼ੈਂਟੇਸ਼ਨ ਆਫ ਪੀਪਲਸ ਐਕਟ ਦੀ ਧਾਰਾ ਉਨੱਤੀ ਏ ਦੇ ਅੰਡਰ ਜਿਹੜੀ ਵੀ ਪਾਰਟੀ ਰਜਿਸਟਰਡ ਹੈ ਦੇਸ਼ ਦੇ ਇਲੈਕਸ਼ਨ ਕਮਿਸ਼ਨ ਕੋਲੇ, ਉਹ ਹਰਿਆਣੇ ਦੀ ਵੱਖਰੀ ਕਮੇਟੀ ਦੀ ਚੋਣ ਜਿਹੜੀ ਹੈ ਉਹ ਨਹੀਂ ਲੜ ਸਕਦੀ। ਆ ਮੈਂ ਜਿਹੜਾ ਰੈਲੇਵੈਂਟ ਪਾਰਟ ਹੈ ਉਹਦਾ, ਉਹ ਤੁਹਾਨੂੰ ਪੜ੍ਹ ਕੇ ਵੀ ਦੱਸ ਦੇਣਾ ਕਿ ਜਿਹੜਾ ਨੋਟੀਫਿਕੇਸ਼ਨ ਕੱਲ੍ਹ ਜਾਰੀ ਹੋਇਆ ਉਹਦੀ provided that no political party registered with the Election Commission of India under section twenty-nine A of the Representation of Peoples Act nineteen fifty-one can form a group oblique organization for election of Haryana Sikh Gurdwara Management Committee under the name of its political party.
And further, no group oblique organization shall apply for common symbol under the name which is identical or nearly resemble a name of any political party in any manner. ਇਹਨਾਂ ਨੂੰ ਅਕਾਲੀ ਲਫ਼ਜ਼ ਤੋਂ ਹੀ ਡਰ ਲੱਗਣ ਲੱਗ ਪਿਆ ਕਿ ਕਿਸੇ ਵੀ ਜਿਹੜਾ ਕਹਿੰਦੇ ਧਾਰਮਿਕ ਗਰੁੱਪ ਬਣਾਓ ਜਾਂ ਆਰਗੇਨਾਈਜੇਸ਼ਨ ਬਣਾਓ ਤੇ ਅਕਾਲੀ ਸ਼ਬਦ ਨਹੀਂ ਹੋਣਾ ਚਾਹੀਦਾ। ਇੰਨਾ ਡਰਨ ਲੱਗੇ ਅਕਾਲੀ ਸ਼ਬਦ ਤੋਂ, ਸੁੱਤਿਆਂ ਪਿਆਂ ਨੂੰ ਵੀ ਅਕਾਲੀ ਦੇ ਸ਼ਬਦ ਤੋਂ ਡਰ ਲੱਗਦਾ। ਔਰ ਇਹ ਹਰਿਆਣੇ ਨੇ ਪਹਿਲੀ ਵਾਰੀ ਨਹੀਂ ਕੀਤਾ। ਪਹਿਲਾਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਕੇਜਰੀਵਾਲ ਦੀ ਜਿਹੜੀ ਸਰਕਾਰ ਸੀ, ਡਾਇਰੈਕਟਰ ਗੁਰਦੁਆਰਾ ਉੱਥੇ ਜਿਹੜਾ ਦਿੱਲੀ ਦੇ ਆ, ਉਹਨੇ ਵੀ ਉਦੋਂ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਚੋਣ ਲੜਨ ਵਾਸਤੇ ਕਿਹਾ ਸੀ ਦਿੱਲੀ ਦੇ ਵਿੱਚ ਦਿੱਲੀ ਕਮੇਟੀ ਦੀ, ਤੇ ਉਹਨੇ ਵੀ ਸਾਡੇ ਤੇ ਇਤਰਾਜ਼ ਲਾਤਾ ਸੀ ਕਿ ਪੋਲੀਟੀਕਲ ਪਾਰਟੀ ਜਿਹੜੀ ਹੈ ਉਹ ਚੋਣ ਨਹੀਂ ਲੜ ਸਕਦੀ, ਰਿਲੀਜੀਅਸ ਪਾਰਟੀ ਹੋਣੀ ਚਾਹੀਦੀ। ਔਰ ਫਿਰ ਅਸੀਂ ਹਾਈ ਕੋਰਟ 'ਚ ਗਏ ਸੀ ਤੇ ਦੋ ਜੱਜਾਂ ਦੇ ਬੈਂਚ ਨੇ ਸਾਡੇ ਹੱਕ 'ਚ ਫੈਸਲਾ ਕੀਤਾ ਸੀ ਕਿ ਨਹੀਂ, ਇਹ ਲੜ ਸਕਦੇ ਆ। ਸਿਰਫ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਚੋਣ ਨਿਸ਼ਾਨ ਵੱਖਰਾ ਹੁੰਦਾ, ਇੱਥੇ ਸਾਡਾ ਟਰੈਕਟਰ ਹੁੰਦਾ, ਦਿੱਲੀ 'ਚ ਸਾਡਾ ਬਾਲਟੀ ਹੁੰਦਾ, ਇਹ ਚੋਣ ਨਿਸ਼ਾਨ ਵੱਖਰਾ ਲੈਣਗੇ, ਪਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਿੱਖ ਲੀਡਰ ਨੇ, ਸਿੱਖ ਮੈਂਬਰਸ ਨੇ, ਜੇ ਉਹ ਚੋਣ ਲੜਨਾ ਚਾਹਣ ਤੇ ਉਹਨਾਂ ਨੂੰ ਜਿਹੜਾ ਚੋਣ ਲੜਨ ਤੋਂ ਕੋਈ ਰੋਕਦਾ ਨਹੀਂ। ਕਿਉਂਕਿ ਜਦੋਂ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਲੜੀ ਸੀ, ਉਦੋਂ ਵੀ ਸਾਡੇ ਖਿਲਾਫ ਕੇਸ ਕੀਤਾ ਗਿਆ ਸੀ ਮਾਨਤਾ ਰੱਦ ਕਰਨ ਵਾਸਤੇ, ਤੇ ਅਸੀਂ ਉਹ ਕੇਸ ਸੁਪਰੀਮ ਕੋਰਟ ਤੱਕ ਲੜ ਕੇ ਜਿੱਤੇ ਹੋਏ ਹਾਂ। ਇਲੈਕਸ਼ਨ ਕਮਿਸ਼ਨ ਨੇ ਸਾਡੇ ਹੱਕ 'ਚ ਫੈਸਲਾ ਦਿੱਤਾ ਹੋਇਆ ਕਿ ਜਿਹੜੀ ਪ੍ਰਬੰਧ ਹੈ ਕਿਸੇ ਵੀ ਧਾਰਮਿਕ ਸੰਸਥਾ ਦਾ, ਮੈਨੇਜਮੈਂਟ ਆਫ ਐਨੀ ਸ਼ਰਾਈਨ, ਕਿਉਂਕਿ ਅਸੀਂ ਐਡਮਿਨਿਸਟ੍ਰੇਟਿਵ ਕੰਟਰੋਲ ਵਾਸਤੇ ਇਲੈਕਸ਼ਨ ਲੜਦੇ ਹਾਂ, ਪ੍ਰਬੰਧਕੀ ਕੰਮ ਹੈ। ਧਾਰਮਿਕ ਕੰਮ ਜਿਹੜਾ ਉਹ ਧਾਰਮਿਕ ਸ਼ਖਸੀਅਤਾਂ ਨੇ, ਗ੍ਰੰਥੀ ਸਾਹਿਬਾਨ ਨੇ, ਸਿੰਘ ਸਾਹਿਬਾਨ ਨੇ, ਕਥਾਵਾਚਕਾਂ ਨੇ, ਪ੍ਰਚਾਰਕਾਂ ਨੇ, ਢਾਡੀ ਸਿੰਘਾਂ ਨੇ, ਧਾਰਮਿਕ ਕੰਮ ਉਹਨਾਂ ਦਾ ਹੁੰਦਾ। ਜਿਹੜੀ ਕਮੇਟੀ ਹੁੰਦੀ ਹੈ ਉਹ ਮੈਨੇਜਮੈਂਟ ਹੁੰਦੀ ਹੈ। ਔਰ ਜਿਹੜੇ ਬਹੁਤ ਸਾਰੇ ਜਿਹੜੇ ਸੁਪਰੀਮ ਕੋਰਟ ਦੀਆਂ ਜੱਜਮੈਂਟ ਨੇ, ਜਿਹਦੇ ਵਿੱਚ ਪਹਿਲਾਂ ਇਹਨੂੰ ਅਪਹੋਲਡ ਕੀਤਾ ਹੋਇਆ ਕਿ management of any shrine, that is a secular activity, ਤੇ ਫਿਰ ਹਰਿਆਣੇ ਦੇ ਵਿੱਚ ਅਸੀਂ ਕਿਉਂ ਨਹੀਂ ਲੜ ਸਕਦੇ? ਇਹ ਸਿਰਫ ਤੇ ਸਿਰਫ ਰਸਤਾ ਬਣਾਇਆ ਜਾ ਰਿਹਾ ਹੌਲੀ ਹੌਲੀ। ਪਹਿਲਾਂ ਦਿੱਲੀ 'ਚ ਸ਼ੁਰੂ ਕੀਤਾ ਸੀ, ਅਸੀਂ ਅਦਾਲਤ ਵਿੱਚ ਜਾ ਕੇ ਰੋਕ ਦਿੱਤਾ, ਹੁਣ ਹਰਿਆਣੇ 'ਚ ਹੈ। ਤੇ ਨਿਸ਼ਾਨਾ ਅਲਟੀਮੇਟਲੀ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਸ਼੍ਰੋਮਣੀ ਅਕਾਲੀ ਦਲ ਨਾ ਲੜੇ। ਇਸ ਕਰਕੇ ਅਸੀਂ ਫੈਸਲਾ ਕੀਤਾ, ਅਸੀਂ ਲੀਗਲ ਜਿਹੜੇ ਸਾਡੇ ਵਕੀਲ ਹੈ, ਕਨਸਟੀਟਿਊਸ਼ਨਲ ਮਾਹਰ ਹੈ, ਉਹਨਾਂ ਦੀ ਰਾਏ ਵੀ ਲਈ ਹੈ, ਇਹਨੂੰ ਅਸੀਂ ਚੈਲੰਜ ਕਰਾਂਗੇ।
ਇਹ ਸਾਡੇ ਹੱਕਾਂ ਦੇ ਉੱਤੇ ਬਹੁਤ ਵੱਡਾ ਡਾਕਾ ਮਾਰਨ ਵਾਲੀ ਗੱਲ ਆ। ਔਰ ਹਰਿਆਣੇ ਦੀ ਅਸੀਂ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ, ਹਰਿਆਣੇ ਦੇ ਗੁਰਦੁਆਰਾ ਕਮਿਸ਼ਨ ਨੂੰ ਵੀ ਨਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਤੁਸੀਂ ਦਿੱਲੀ ਕਮੇਟੀ ਦਾ ਫੈਸਲਾ ਦੇਖ ਲਓ, ਉਹਦੇ ਵਿੱਚ ਦੋ ਜੱਜਾਂ ਦਾ ਬੈਂਚ ਦਾ ਫੈਸਲਾ ਕੀਤਾ ਹੋਇਆ। ਇਸ ਕਰਕੇ ਇਹਨੂੰ ਆਪਣੇ ਆਪ ਇਸ ਨੋਟੀਫਿਕੇਸ਼ਨ ਨੂੰ ਵਾਪਸ ਲੈ ਕੇ ਤੇ ਜਿਹੜਾ ਲੀਗਲ ਤੇ ਕਨਸਟੀਟਿਊਸ਼ਨਲੀ ਵੈਲਿਡ ਨੋਟੀਫਿਕੇਸ਼ਨ ਹੈ, ਉਹ ਅਸੀਂ ਹਰਿਆਣਾ ਦੇ ਜਿਹੜੇ ਕਮਿਸ਼ਨਰ ਸਾਹਿਬ ਨੇ ਗੁਰਦੁਆਰਾ ਇਲੈਕਸ਼ਨ ਦੇ, ਉਹਨਾਂ ਨੂੰ ਸਤਿਕਾਰ ਸਹਿਤ ਬੇਨਤੀ ਕਰਦੇ ਹਾਂ ਕਿ ਉਹ ਉਹਦਾ ਜਿਹੜਾ ਲੀਗਲ ਤੇ ਕਨਸਟੀਟਿਊਸ਼ਨਲ ਜਿਹੜਾ ਉਹ ਨੋਟੀਫਿਕੇਸ਼ਨ ਜਾਰੀ ਕਰਨ। ਇਸ ਤਰੀਕੇ ਜਿਹੜਾ ਸਰਕਾਰਾਂ ਦਾ ਜਿਹੜਾ ਕੰਮ ਹੈ ਕਿ ਉਹ ਸਾਨੂੰ ਇਲੈਕਸ਼ਨ ਲੜਨ ਤੋਂ ਰੋਕਣੀਆਂ ਚਾਹੁੰਦੀਆਂ ਨੇ, ਇਹ ਅਸੀਂ ਨਹੀਂ ਰੁਕਾਂਗੇ, ਫਿਰ ਅਸੀਂ ਕੋਰਟ ਦਾ ਸਹਾਰਾ ਲਵਾਂਗੇ। ਇਸ ਕਰਕੇ ਮੈਂ ਆਸ ਕਰਦਾ ਕਿ ਹਰਿਆਣੇ ਦੇ ਜਿਹੜੇ ਗੁਰਦੁਆਰਾ ਕਮਿਸ਼ਨਰ ਸਾਹਿਬ ਨੇ, ਉਹ ਇਹਨੂੰ ਚੰਗੀ ਤਰ੍ਹਾਂ ਬਰੀਕੀ ਨਾਲ ਦੁਬਾਰਾ ਦੇਖਣਗੇ ਤੇ ਇਹਨੂੰ ਵਾਪਸ ਲੈਣ। ਮੈਨੂੰ ਲੱਗਦਾ ਹੌਲੀ ਹੌਲੀ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਉੱਤੇ ਕਾਤਲਾਨਾ ਹਮਲਾ ਹੋਇਆ ਸੀ, ਉਹਦਾ ਪਰਚਾ ਕਿਤੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਨਾ ਹੋ ਜਾਵੇ। ਹੌਲੀ ਹੌਲੀ ਲੱਗਦਾ ਤੇ ਕੰਮ ਇਸੇ ਪਾਸੇ ਤੁਰਿਆ ਵੀ ਕੱਲ੍ਹ ਨੂੰ ਇਹ ਖਬਰ ਆ ਜਾਵੇ ਵੀ ਭਗਵੰਤ ਮਾਨ ਦਾ ਆਦੇਸ਼ ਚੱਕਿਆ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਚੁੱਕ ਲਓ, ਵੀ ਉਹਨੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹਮਲਾ ਕੀਤਾ। ਇੱਥੇ ਕੁਝ ਵੀ ਪੋਸੀਬਲ, ਇੱਥੇ ਕੁਝ ਵੀ ਪੋਸੀਬਲ ਹੈ। ਇਸ ਕਰਕੇ ਇਦਾਂ ਦੀਆਂ ਹਾਸੋਹੀਣੀਆਂ ਗੱਲਾਂ ਅਸੀਂ ਵਿਹਲੇ ਹੋ ਲੈਣ ਦਿਓ, ਕੱਲ੍ਹ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਲੈਣ ਦਿਓ ਤੇ ਫਿਰ ਅਦਾਲਤ 'ਚ ਪੁੱਛਾਂਗੇ ਇਹਨਾਂ ਨੂੰ ਕਿ ਇਹ ਗੱਲਾਂ, ਇਹ ਕਹਾਣੀਆਂ ਕਿੱਦਾਂ ਬਣਾਈ ਦੀਆਂ ਇੰਨੇ ਸੀਰੀਅਸ ਕੇਸ ਦੇ ਵਿੱਚ।